ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਫਗਵਾੜੇ ਸਿਟੀ ਥਾਣੇ ਦੇ ਅੰਦਰ ਮੌਜੂਦ ਹਾਂ। ਥੋੜ੍ਹੀ ਦੇਰ ਪਹਿਲਾਂ ਲਾਈਵ ਸੀਗੇ, ਤੁਹਾਨੂੰ ਤਸਵੀਰਾਂ ਦਿਖਾਈਆਂ ਸੀ ਔਰ ਹਾਲ ਦੀ ਘੜੀ ਸਿਚੁਏਸ਼ਨ ਦੱਸ ਦਿੰਦਾ ਕਿ ਸੱਚ ਦੀ ਜਿੱਤ ਹੋਈ ਹੈ। ਥਲੀ ਬਾਈ ਦੇ ਨਾਲ ਜੋ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਸੀ ਢਾਬਾ ਮਾਲਕ ਨੇ, ਉਸ ਦੇ ਉੱਤੇ ਉਹਨਾਂ ਨੇ ਮਾਫੀ ਮੰਗ ਲਈ ਹੈ, ਲਿਖਤੀ ਮਾਫੀ ਵੀ ਮੰਗ ਲਈ ਹੈ ਔਰ ਥਾਣੇ ਦੇ ਅੰਦਰ ਜਗਦੀਪ ਸਿੰਘ ਥਲੀ ਉਹਨਾਂ ਨੂੰ ਸਮਰਥਨ ਦੇਣ ਲਈ, ਸਾਥ ਦੇਣ ਲਈ ਬਹੁਤ ਸਾਰੇ ਲੋਕ ਮੌਕੇ ਤੇ ਪਹੁੰਚੇ ਨੇ, ਉਹਨਾਂ ਦੇ ਹਮਦਰਦੀ ਮੌਕੇ ਤੇ ਪਹੁੰਚੇ ਨੇ। ਔਰ ਅਸੀਂ ਤੁਹਾਨੂੰ ਘੰਟਾ ਕੁ ਪਹਿਲਾਂ ਵੀ ਤਸਵੀਰਾਂ ਦਿਖਾਈਆਂ ਸੀ ਜਦੋਂ ਗੁਰਦੁਆਰਾ ਸਾਹਿਬ ਤੋਂ, ਗੁਰਦੁਆਰਾ ਸਿੰਘ ਸਾਹਿਬ ਤੋਂ ਥਾਣੇ ਵੱਲ ਨੂੰ ਆਏ ਸੀਗੇ ਸਾਰੇ ਜਾਣੇ। ਔਰ ਦਿਖਾ ਦਿਓ ਵੀ ਜੇ ਕੋਈ ਤਸਵੀਰਾਂ ਦਿਖਾ ਦਿਓ ਜਗਦੀਪ ਸਿੰਘ ਥਲੀ ਦੇ ਸਮਰਥਨ 'ਚ ਸਾਥ ਦੇਣ ਲਈ। ਜੀ, ਉਹਨਾਂ ਦਾ ਸਮਰਥਨ ਦੇਣ ਲਈ ਇੱਥੇ ਸਾਰੇ ਪਹੁੰਚੇ ਹੋਏ ਆ। ਔਰ ਹੁਣ ਜਿਹੜਾ ਮਾਮਲਾ ਉਹ ਰਿਜ਼ੋਲਵ ਹੋ ਗਿਆ ਜੀ। ਜਿਹੜੀ ਢਾਬੇ ਵਾਲੇ ਦੀ ਧਿਰ ਸੀਗੀ ਉਹਨਾਂ ਨੇ ਮੁਆਫੀ ਮੰਗ ਲਈ ਹੈ, ਜਿਸ ਤੋਂ ਬਾਅਦ ਹੁਣ ਮਾਮਲਾ ਸੁਲਝ ਗਿਆ। ਲੇਕਿਨ ਪਹਿਲਾਂ ਸੰਤੁਸ਼ਟੀ ਜਿਹੜੀ ਹੈ ਉਹ ਜਿਹੜੀ ਆਮ ਜਿਹੜੇ ਲੋਕ ਸੀ, ਆਮ ਸੰਗਤ ਸੀ, ਉਹਨਾਂ ਦੀ ਸੰਤੁਸ਼ਟੀ ਪਹਿਲਾਂ ਨਹੀਂ ਸੀਗੀ, ਜਿਸ ਦੇ ਚੱਲਦੇ ਗਿਲਾ ਚੱਲ ਰਿਹਾ ਸੀ ਮਨ ਵਿੱਚ। ਪਹਿਲਾਂ ਗੁਰਦੁਆਰਾ ਸਿੰਘ ਸਾਹਿਬ ਵਿਖੇ, ਜੀਟੀ ਰੋਡ ਵਿਖੇ ਢਾਬਾ ਮਾਲਕ ਨੂੰ ਬੁਲਾਇਆ ਗਿਆ ਸੀ, ਲੇਕਿਨ ਉੱਥੇ ਉਹਨਾਂ ਦੇ ਵਤੀਰੇ ਵਿੱਚ, ਐਟੀਟਿਊਡ ਵਿੱਚ ਜਿਹੜੀ ਲੋਕਾਂ ਨੂੰ ਉਹ ਕਮੀ ਲੱਗੀ ਸੀਗੀ, ਉਹ ਲੱਗਿਆ ਸੀਗਾ ਕਿ ਉਹਨਾਂ ਨੇ ਸਹੀ ਤਰੀਕੇ ਗੱਲਬਾਤ ਨਹੀਂ ਕੀਤੀ, ਵਤੀਰਾ ਸਹੀ ਨਹੀਂ ਸੀ, ਜਿਸ ਤੋਂ ਬਾਅਦ ਫਿਰ ਸਿਟੀ ਥਾਣੇ ਆਇਆ ਗਿਆ। 7 ਮੈਂਬਰੀ ਕਮੇਟੀ ਜਿਹੜੀ ਹੈ ਉਹ ਬਣੀ, ਲਿਖਤੀ ਕੰਪਲੇਂਟ ਦਿੱਤੀ ਗਈ, ਆਲਾ ਅਫਸਰ ਮੌਕੇ ਤੇ ਪਹੁੰਚੇ, ਜਿਸ ਤੋਂ ਬਾਅਦ ਹੁਣ ਲਿਖਤੀ ਜਿਹੜੀ ਮਾਫੀ ਮੰਗੀ ਗਈ ਔਰ ਢਾਬਾ ਮਾਲਕ ਤੋਂ, ਢਾਬਾ ਮਾਲਕ ਨੇ ਜਿਹੜੀ ਹੈ ਉਹ ਕੈਮਰੇ ਦੇ ਅੱਗੇ ਮਾਫੀ ਵੀ ਮੰਗੀ ਹੈ। ਜਿਹੜੀ ਇਹ ਤਸਵੀਰਾਂ ਥੋੜੀ ਦੇਰ ਤੇ ਜਨਤਕ ਕਰਾਂਗੇ। ਜਗਦੀਪ ਥਲੀ ਨਾਲ ਵੀ ਸਾਡੀ ਗੱਲਬਾਤ ਹੋਈ ਹੈ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾ ਦਾਂਗੇ। ਤਾਂ ਬੁਲਾਓ ਅੰਕਲ ਜੀ ਜਿਹੜੇ ਗੱਲਬਾਤ ਕਰਨਾ ਚਾਹੁੰਦੇ ਸੀ, ਪਹਿਲਾਂ ਕਹਿੰਦੇ ਸੀ ਗੱਲਬਾਤ ਕਰਨੀ ਹੈ, ਤਾਂ ਜਗਦੀਪ ਥਲੀ ਦੇ ਚਿਹਰੇ ਤੇ ਉਹ। ਭਾਜੀ ਕੀ ਹਾਲ ਚਾਲ ਹੈ ਜੀ?
nawanshahr ਵਾਲਿਆਂ ਦਾ ਤਾਂ ਬਹੁਤ ਹੋਰ
ਜੀ ਜੀ ਜੀ
ਠੀਕ ਹੈ ਭਾਜੀ।
ਜੀ, ਠੀਕ ਹੈ, ਠੀਕ ਹੈ ਜੀ।
ਹੋਰ ਕੀ ਪੀਣਾ ਕੀ ਇੱਥੇ?
ਮੈਂ ਸ਼ੁਕਰ ਹੈ, ਸ਼ੁਕਰ ਸ਼ੁਕਰ ਹੈ।
ਚੱਲਦੇ ਹੁਣ।
ਨਹੀਂ ਨਹੀਂ, ਮਿਹਰਬਾਨੀ ਜੀ। ਤਾਂ ਜਗਦੀਪ ਥਲੀ ਦੇ ਨਾਲ ਜਿਹੜਾ ਲੋਕ ਖੜ ਗਏ ਸੀਗੇ, ਸੱਚਾਈ ਦੇ ਨਾਲ ਲੋਕ ਖੜੇ ਸੀ ਔਰ ਬਹੁਤ ਸਾਰੀਆਂ ਕਾਲ ਸਾਨੂੰ ਵੀ ਜਿਹੜੀਆਂ ਆਈਆਂ ਜਦੋਂ ਪਿਛਲੀ ਵੀਡੀਓ ਅਪਲੋਡ ਕੀਤੀ ਹੈ ਕਿ ਇੱਥੇ ਕਹਿੰਦੇ ਕਿ 30 ਸਾਲ ਤੋਂ ਲੁੱਟ ਖਸੁੱਟ ਠੱਗੀ ਜਿਹੜੀ ਚੱਲ ਰਹੀ ਸੀਗੀ 30 ਸਾਲਾਂ ਤੋਂ, ਪਰ ਵੱਡੀ ਗੱਲ ਇਹ ਹੈ ਕਿ ਹਾਲੇ ਤੱਕ ਲੋਕਲ ਬੰਦਿਆਂ ਨੂੰ ਨਜ਼ਰ ਕਿਉਂ ਨਹੀਂ ਆਈ। ਔਰ ਇਸ ਸਿਰਫ ਇੱਥੇ ਹੀ ਬੱਸ ਨਹੀਂ, ਜਲੰਧਰ ਤੱਕ ਤੋਂ ਲੋਕ ਹੁਣ ਕਾਲਸ ਕਰ ਰਹੇ ਆ, ਦੱਸ ਰਹੇ ਆ ਕਿ ਜਲੰਧਰ ਵਾਲੇ ਪਾਸੇ ਵੀ ਇਦਾਂ ਦੀਆਂ ਠੱਗੀਆਂ ਹੁੰਦੀਆਂ। ਕੁਝ ਲੋਕ ਸਾਡੇ ਏਰੀਏ ਤੋਂ ਵੀ ਕਾਲਾਂ ਕਰ ਰਹੇ ਆ। ਤਾਂ ਹਰ ਇੱਕ ਨੇ, ਜਿੰਨੇ ਵੀ ਇੱਥੇ ਲੋਕ ਖੜੇ ਆ, ਡਟ ਕੇ ਸਾਥ ਦਿੱਤਾ। ਹਰ ਇੱਕ ਲੋਕਾਂ ਨੇ ਜਗਦੀਪ ਥਲੀ ਦੇ ਮੋਢੇ ਦੇ ਨਾਲ ਮੋਢਾ ਲਾ ਕੇ ਸਾਥ ਦਿੱਤਾ। ਜਗਦੀਪ ਥਲੀ ਨਾਲ ਜਿਹੜੀ ਸਾਡੀ ਗੱਲਬਾਤ ਹੋਈ ਹੈ ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ, ਪਰ ਇਸ ਸਮੇਂ ਉਹ ਧੰਨਵਾਦ ਕਰ ਰਹੇ ਨੇ ਜਿਹੜੇ ਵੀ ਸਾਥੀ ਇੱਥੇ ਉਹਨਾਂ ਦਾ ਸਾਥ ਦੇਣ ਲਈ ਆਏ ਸੀਗੇ, ਉਹਨਾਂ ਦਾ ਧੰਨਵਾਦ ਕਰ ਰਹੇ ਨੇ। ਜਗਦੀਪ ਥਲੀ ਨਾਲ ਸਾਡੀ ਇੱਕ ਅਲੱਗ ਮੁਲਾਕਾਤ ਹੋਈ ਹੈ, ਗੱਲਬਾਤ ਕੀਤੀ ਹੈ, ਉਹ ਦੁਬਾਰਤੀ ਪੇਸ਼ ਕਰ ਦਿਆਂਗੇ। ਹਾਲ ਦੀ ਘੜੀ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਪੰਜਾਬ ਦੇ ਕੋਨੇ-ਕੋਨੇ ਤੋਂ ਜਗਦੀਪ ਥਲੀ ਨੂੰ ਜਿਹੜੀਆਂ ਕਾਲ ਸਾਰੀਆਂ ਸਮਰਥਨ ਉਹਨਾਂ ਨੂੰ ਮਿਲ ਰਿਹਾ ਸੀ ਔਰ ਬੜੇ ਹੀ ਦ੍ਰਿੜ ਇਰਾਦੇ ਦੇ ਨਾਲ ਸਵੇਰ ਤੋਂ ਜਿਹੜੇ ਸਾਰੇ ਲੋਕ ਇੱਥੇ ਡਟੇ ਹੋਏ ਸੀਗੇ। ਦੁਪਹਿਰ ਵੇਲੇ ਅਸੀਂ ਵੀ ਪਹੁੰਚ ਗਏ ਸੀਗੇ, ਤਾਂ ਸਵੇਰ ਦੁਪਹਿਰ ਤੋਂ ਹੀ ਅਸੀਂ ਵੀ ਡਟੇ ਹੋਏ ਹਾਂ ਸਾਥ ਦੇਣ ਲਈ। ਔਰ ਜਿਹੜੀ ਇਹ ਠੱਗੀ 420 ਜਿਹੜੀ ਚੱਲ ਰਹੀ ਸੀ, ਉਸ ਨੂੰ ਨਕੇਲ ਪਾਉਣ ਦੀ ਕੋਸ਼ਿਸ਼ ਹੈ ਔਰ ਬਹੁਤ ਸਾਰੇ ਲੋਕਾਂ ਨੇ ਆਪਣੀ ਜਿਹੜੀ ਕੰਪਲੇਂਟ ਹੈ ਉਹ ਕਮੈਂਟਾਂ ਰਾਹੀਂ ਜਿਹੜੀ ਜ਼ਾਹਰ ਕੀਤੀ ਹੈ। ਸਾਡੇ ਚੈਨਲ ਤੇ ਕਮੈਂਟਸ ਆ ਗਏ ਤਾਂ ਜਗਦੀਪ ਥਲੀ ਉਹਨਾਂ ਦਾ ਤਾਂ ਤੁਸੀਂ ਸਮਝ ਲਓ ਕਿ ਮੈਸੇਂਜਰ ਭਰਿਆ ਹੀ ਹੋਣਾ ਸਾਰੇ ਦਾ ਸਾਰਾ। ਤਾਂ ਇਸ ਸਮੇਂ ਉਹ ਗੱਲਬਾਤ ਕਰ ਰਹੇ ਨੇ ਜਿਹੜੇ ਸਵੇਰ ਤੋਂ ਲੋਕ ਡਟੇ ਹੋਏ ਨੇ, ਜਾਂ ਕਹਿ ਲਈਏ ਜਿਸ ਦਿਨ ਤੋਂ ਇਹ ਹਾਲਾਤ ਬਣਦੇ ਉਸ ਦਿਨ ਤੋਂ ਹੀ ਡਟੇ ਹੋਏ ਆ। 7 ਮਾਰਚ ਤੋਂ ਦੱਸਿਆ ਜਾ ਰਿਹਾ ਕਿ ਹਾਲਾਤ ਬਣਦੇ ਆ, ਤਾਂ 7 ਮਾਰਚ ਤੋਂ ਹੀ ਜਗਦੀਪ ਥਲੀ ਦੇ ਸਾਥ ਵਿੱਚ ਲੋਕ ਇੱਥੇ ਪਹੁੰਚੇ, ਮਤਲਬ ਉਹਨਾਂ ਨੂੰ ਹਮਾਇਤ ਵਿੱਚ ਉਹਨਾਂ ਦੇ ਤਿਆਰ ਸਨ ਔਰ ਅੱਜ ਪਹੁੰਚੇ ਨੇ ਕਿਉਂਕਿ ਅੱਜ ਦੀ ਕਾਲ ਸੀ। ਤਾਂ ਇਹ ਸਿਟੀ ਥਾਣਾ ਫਗਵਾੜਾ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਆਲਾ ਅਫਸਰਾਂ ਦੇ ਸਾਹਮਣੇ ਜਿਹੜੀ ਮਾਫੀ ਮੰਗੀ ਹੈ ਢਾਬਾ ਮਾਲਕ ਨੇ, ਜਿਹੜੀ ਗੱਲ ਪਹੁੰਚੀ ਹੈ ਔਰ ਇੱਕ ਹੋਰ ਕੰਪਲੇਂਟ ਵੀ ਦਿੱਤੀ ਗਈ ਹੈ ਜਿਸ ਵਿੱਚ ਇਹ ਕਿਹਾ ਕਿ ਬਦਸਲੂਕੀ ਹੋਈ ਹੈ। ਤਾਂ ਜੀ ਜੀ ਸ਼ੁਕਰੀਆ।
800 ਰੁਪਏ ਕਿਲੋ ਲਾਇਆ ਸੀ ਗੁਲਾਬ ਜਾਮੁਨ।
ਹਾਂ, ਜਿਹੜੇ ਕੁਝ ਲੋਕ ਇਹ ਵੀ ਕਮੈਂਟ ਰਾਹੀਂ ਦੱਸਦੇ ਆ ਕਿ ਰਾਣਾ ਜੀ ਦਾ ਰੋਲ ਬਹੁਤ ਵਧੀਆ ਰਿਹਾ ਜੀ।
ਨਹੀਂ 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 ਭਰਾਵਾਂ ਦਾ ਜੀ, ਜੇ ਤੁਹਾਡੇ ਵਰਗੇ ਸੂਰਮੇ ਪੱਤਰਕਾਰ ਹਰ ਜ਼ਿਲ੍ਹੇ 'ਚ ਖੜੇ ਆ ਨਾ ਜੀ, ਜਿੱਦਾਂ ਥਲੀ ਜੀ ਹੈ ਤਾਂ ਤੁਸੀਂ ਆ nawanshahr 'ਚ, ਇਹ ਲੋਕਾਂ ਦੀ ਆਵਾਜ਼ ਤਾਂ ਹੀ ਖੜੀ ਰਹਿਣੀ।
ਰਾਣਾ ਜੀ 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 ਜੀ,
ਸੋ ਇੱਦਾਂ ਹੀ ਖੜੀ ਰਹੇ, ਮਾਲਕ ਮਿਹਰ ਰੱਖੇ ਮੀਡੀਆ ਦੇ ਚੌਥੇ ਸਤੰਭ ਤੇ, ਸੂਰਮੇ ਪੱਤਰਕਾਰਾਂ ਤੇ। ਤੇ ਜਿਹੜਾ ਮਸਲਾ ਲੱਗਦਾ ਤਾਂ ਵੀ ਖਰਾਬ ਹੋ ਜਾਣਾ, ਉਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸੁਲਝ ਗਿਆ।
ਪਰ ਤੁਹਾਡੇ ਸਬਰ ਨੇ, ਤੁਹਾਡੇ ਸ਼ਿਸ਼ਟਾਚਾਰ ਨੇ ਸਾਂਭ ਕੇ ਰੱਖਿਆ ਸਾਰਿਆਂ ਨੂੰ।
ਸਬਰ ਸੰਤੋਖ, ਤੁਸੀਂ ਵੀ ਸਾਰੇ ਜੀ ਧੰਨਵਾਦ ਤੁਹਾਡਾ।
ਤੁਸੀਂ ਵਧਾਈ ਦੇ ਪਾਤਰ ਹੋ।
ਸਬਰ ਸੰਤੋਖ ਨਾਲੇ ਸਾਰੇ ਮਾਮਲੇ ਜਿੱਤ ਹੁੰਦੇ ਆ ਔਰ ਮਸਲਾ ਜਿੱਥੇ ਹੱਲ ਹੋਣਾ ਦਾ ਆਖਰਕਾਰ ਉੱਥੇ ਹੋਇਆ, ਸੂਝ-ਬੂਝਤਾ ਨਾਲ ਹੋ ਗਿਆ। ਇਸ ਗੱਲ ਲਈ ਤੁਸੀਂ ਸਾਰੇ ਵਧਾਈ ਦੇ ਪਾਤਰ ਆ।
ਪਰ ਕਹਿੰਦੇ ਰਾਣਾ ਜੀ ਸ਼ਬਦ ਚੁਣ ਚੁਣ ਕੇ ਵਰਤਦੇ, ਉਹ ਦਲੇਰ ਵੀ ਪੂਰੇ ਆ।
ਉਹ ਐਦਾਂ ਨਾ ਜੀ, ਹੁਣ ਕਿਆ ਕਹੀਏ, ਤੁਸੀਂ ਸਭ ਤੋਂ ਸਿਆਣੇ ਆ। ਪੱਤਰਕਾਰਤਾ ਔਰ ਜਿਹੜਾ ਮਿਆਰ ਹੈ, ਸ਼ਬਦਾਂ ਦਾ ਸਹੀ ਚੈਨ ਹੈ, ਇਹ ਕਹਿੰਦੇ ਉਹਦੇ ਜੀਭ ਹੈ, ਇਹ ਜੀਭ ਬੜੇ ਬੜੇ ਮਸਲੇ ਵੀ ਹੱਲ ਕਰਾ ਦਿੰਦੀ, ਹੱਡੀਆਂ ਵੀ ਤੁੜਾ ਦਿੰਦੀ। ਉੱਥੇ ਜੀਭ ਦੀ ਗਲਤ ਵਰਤੋਂ ਹੋਈ ਤੀ ਢਾਬੇ ਤੇ, ਉਹ ਇੱਕ ਪਾਸੇ ਉਹ ਮਾਫੀ ਮੰਗੇ, ਇੱਧਰ ਸ਼ਬਦਾਂ ਦਾ ਸਹੀ ਚੈਨ ਹੋਇਆ ਤਾਂ ਅੱਜ ਜਿਹੜਾ ਜਗਦੀਪ ਸਿੰਘ ਥਲੀ ਦਾ ਮਾਣ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਬਰਕਰਾਰ ਕਰਕੇ ਅੱਗੇ ਚੱਲੇ ਆ ਜੀ।
ਚਲੋ, ਬਹੁਤ ਅੱਛਾ ਤੁਸੀਂ ਅੱਜ ਰੋਲ ਨਿਭਾਇਆ ਜੀ, ਤੁਹਾਡੀ ਸ਼ਲਾਘਾ ਬਣਦੀ ਹੈ, ਤਾਰੀਫ ਬਣਦੀ ਹੈ ਰਾਣਾ ਜੀ ਦੀ।
ਧੰਨਵਾਦ, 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 ਸਤਿ ਸ਼੍ਰੀ ਅਕਾਲ, ਧੰਨਵਾਦ।
ਰਾਣਾ ਜੀ ਨੇ ਸ਼ਬਦਾਂ ਦੀ ਚੋਣ, ਜਿਵੇਂ ਉਹਨਾਂ ਨੇ ਕਿਹਾ ਕਿ ਸ਼ਿਸ਼ਟਾਚਾਰ ਚਾਰੀ ਜਿਹੜੀ ਆਉਂਦੀ ਆ, ਉਹੀ ਭਾਈਚਾਰਕ ਸਾਂਝ ਬਰਕਰਾਰ ਰੱਖਦੀ ਹੈ। ਕੱਢ ਲਾ ਗੱਡੀ ਵੀ, ਆਪਾਂ ਵੀ ਜਾਣਾ। ਤਾਂ ਜਗਦੀਪ ਥਲੀ ਨੇ ਇਹ ਵੀ ਗੱਲ ਕਹੀ ਹੈ ਜਿਹੜੀ ਮੈਨੂੰ ਬਹੁਤ ਚੰਗੀ ਲੱਗੀ, ਜਦੋਂ ਸਾਡੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਸ਼ੁਕਰੀਆ ਸ਼ੁਕਰੀਆ। ਉਹ ਕਹਿੰਦੇ ਕੱਲ ਨੂੰ ਜੇ ਢਾਬਾ ਮਾਲਕ ਨੂੰ ਵੀ ਕਿਤੇ ਲੋੜ ਪੈਂਦੀ ਹੈ, ਜਿਵੇਂ ਢਾਬਾ ਮਾਲਕ ਇਹ ਕਹਿ ਕੇ ਗਿਆ ਕਿ ਸਾਨੂੰ ਬਗਾਰਾ ਪੈਂਦੀ ਆ। ਆ ਜਾ ਵੀ ਗੱਡੀ 'ਚ ਆ ਜਾ, ਖੋਲੀ ਕਾਕਾ, ਆ ਗਏ ਆ ਗਏ। ਜਿਵੇਂ ਢਾਬਾ ਮਾਲਕ ਕਹਿੰਦੇ ਕਹਿ ਕੇ ਗਿਆ ਕਿ ਸਾਨੂੰ ਤਾਂ ਵੀ ਬਗਾਰਾ ਪੈਂਦੀਆਂ, ਜੇ ਕੱਲ ਨੂੰ ਉਹਨੂੰ ਵੀ ਕੋਈ ਤੰਗ ਕਰਦਾ ਤਾਂ ਕਹਿੰਦੇ ਆਪਾਂ ਉਹਦੇ ਨਾਲ ਖੜੇ ਆ, ਆਪਾਂ ਹੱਕ ਸੱਚ ਸੱਚਾਈ ਦੇ ਨਾਲ ਖੜੇ ਆ। ਸੋ ਇਹ ਵੱਡੀ ਗੱਲ ਹੈ ਕਿ ਅੱਜ ਸੱਚਾਈ ਦੀ ਜਿੱਤ ਹੋਈ ਹੈ। ਔਰ ਰਾਣਾ ਜੀ ਦੀ ਜਿਵੇਂ ਮੈਂ ਗੱਲ ਕੀਤੀ, ਗੌਰਵ ਰਾਣਾ ਜੀ, ਉਹਨਾਂ ਨੇ ਬਹੁਤ ਅੱਛਾ ਸਾਥ ਨਿਭਾਇਆ ਅੱਜ। ਤੇ ਜਿੰਨੇ ਵੀ ਇੱਥੋਂ ਜਥੇਬੰਦੀਆਂ ਫਗਵਾੜੇ ਤੋਂ ਕੁਝ ਪੱਤਰਕਾਰ ਵੀਰਾਂ, ਉਹਨਾਂ ਨੇ ਵੀ ਬੜਾ ਸਾਥ ਦਿੱਤਾ। ਪਰ ਮੈਂ ਗੱਲ ਕਰਨੀ ਚਾਹੁੰਦਾ, ਯੈਲੋ ਕਾਰਡ ਦੀ ਬਹੁਤ ਗੱਲਬਾਤ ਹੋਈ ਅੱਜ। ਯੈਲੋ ਕਾਰਡ ਜਿਹੜਾ ਹੁੰਦਾ ਹੈ ਜੀ, ਉਹ ਸਾਨੂੰ ਤੁਹਾਨੂੰ ਸਾਰੇ ਜਿਹੜੇ ਪੱਤਰਕਾਰੀ ਨਾਲ ਜੁੜੇ ਹੋਏ ਉਹਨਾਂ ਨੂੰ ਪਤਾ, ਆਮ ਜਨਤਾ ਨੂੰ ਸ਼ਾਇਦ ਨਹੀਂ ਪਤਾ। ਯੈਲੋ ਕਾਰਡ ਹਮੇਸ਼ਾ ਹੀ ਚਰਚਾ 'ਚ ਰਹਿੰਦਾ, ਲੇਕਿਨ ਯੈਲੋ ਕਾਰਡ ਸਾਡੇ ਜ਼ਿਆਦਾਤਰ ਕੰਮ ਕਿੱਥੇ ਆਉਂਦਾ? ਜਦੋਂ ਕਿਤੇ ਕੋਈ ਕ੍ਰਾਈਮ ਹੋ ਜਾਂਦਾ, ਜਦੋਂ ਤੁਸੀਂ ਉੱਥੇ ਜਾਂਦੇ, ਕੋਈ ਯੈਲੋ ਕਾਰਡ ਥੋੜੇ ਪੁੱਛਦਾ। ਉੱਥੇ ਲੋਕ ਇਹ ਕਹਿੰਦੇ ਆ ਕਿ ਭਾਈ ਆ ਕੇ ਸਾਡੀ ਖਬਰ ਲਾ ਦਿਓ। ਜਿੱਥੇ ਕਿਤੇ ਕਿਸੇ ਦਾ ਮੰਨ ਲਓ ਮੋਟਰਸਾਈਕਲ ਚੋਰੀ ਹੋ ਜਾਂਦਾ, ਕੋਈ ਯੈਲੋ ਕਾਰਡ ਥੋੜੇ ਪੁੱਛਦਾ। ਉੱਥੇ ਵੀ ਲੋਕ ਕਹਿੰਦੇ ਕਿ ਸਾਡੀ ਜਿਹੜਾ ਬੰਦਾ ਸੀਸੀਟੀਵੀ ਵਿੱਚ ਆ ਰਿਹਾ, ਸਾਡਾ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਗਿਆ, ਭਾਈ ਉਹਦੀ ਤਸਵੀਰ ਜਨਤਕ ਕਰੋ ਤਾਂ ਜੋ ਫੜਿਆ ਜਾਵੇ। ਯੈਲੋ ਕਾਰਡ ਜ਼ਿਆਦਾਤਰ ਯੂਜ਼ ਕਿੱਥੇ ਹੁੰਦਾ? ਜਦੋਂ ਸਰਕਾਰੀ ਫੰਕਸ਼ਨ ਹੁੰਦੇ ਆ, ਜਿੱਥੇ ਕਿਤੇ ਸਰਕਾਰਾਂ ਚਾਹੁੰਦੀਆਂ ਕਿ ਪੱਤਰਕਾਰ ਆ ਕੇ ਸਾਨੂੰ ਗਲੋਰੀਫਾਈ ਕਰਨ, ਉੱਥੇ ਯੈਲੋ ਕਾਰਡ ਯੂਜ਼ ਹੁੰਦਾ। ਤਾਂ ਯੈਲੋ ਕਾਰਡ ਮੰਨ ਲਓ ਮੇਰੇ ਕੋਲ ਹੈਗਾ, ਤਾਂ ਕੀ ਉਹ ਗਰੰਟੀ ਕਰਦਾ ਕਿ ਮੈਂ ਸੱਚ ਬੋਲੂੰਗਾ, ਜੋ ਲੋਕ ਹਿੱਤ ਦੀ ਗੱਲ ਕਰੂੰਗਾ? ਤਾਂ ਸਭ ਤੋਂ ਵੱਡਾ ਯੈਲੋ ਕਾਰਡ ਆਮ ਜਨਤਾ ਹੈ। ਸਭ ਤੋਂ ਵੱਡਾ ਯੈਲੋ ਕਾਰਡ, ਪਿੰਕ ਕਾਰਡ ਆਮ ਜਨਤਾ ਹੈ। ਉਹ ਜਨਤਾ ਜਿਹੜੀ ਇਸ ਗੱਲ ਨੂੰ ਬਿਆਨ ਕਰਦੀ ਹੈ ਕਿ ਪੱਤਰਕਾਰ ਸੱਚਾ ਹੈ ਕਿ ਨਹੀਂ, ਕਿ ਪੱਤਰਕਾਰ ਦਾ ਜਿਹੜਾ ਆਪਣਾ ਮਿਆਰ ਆ ਉਹ ਸਹੀ ਆ ਕਿ ਨਹੀਂ। ਸਭ ਤੋਂ ਵੱਡੀ ਗੱਲ ਇਹ ਹੈ। ਤਾਂ ਜੇ ਜਨਤਾ ਯੈਲੋ ਕਾਰਡ ਦਿੰਦੀ ਹੈ, ਫਿਰ ਬਾਕੀ ਯੈਲੋ ਕਾਰਡ ਦਾ ਉਹਦਾ ਮਾਇਨੇ ਨਹੀਂ ਹੁੰਦਾ। ਹਾਂ, ਟੈਕਨੀਕਲੀ ਲੀਗਲੀ ਸਾਡੇ ਕੋਲ ਸਾਰੇ ਡਾਕੂਮੈਂਟਸ ਹੋਣੇ ਚਾਹੀਦੇ ਆ, ਆਪਾਂ ਵੀ ਰੱਖੇ ਹੋਏ ਆ, ਪਰ ਉਹ ਪ੍ਰਿੰਟ ਮੀਡੀਆ ਵਿੱਚ ਯੂਜ਼ ਹੁੰਦੇ ਆ। ਡਿਜੀਟਲੀ ਹਾਲੇ ਤੱਕ ਜਿੰਨੀ ਕਿ ਮੇਰੀ ਇਨਫੋਰਮੇਸ਼ਨ ਆ, ਇਹ ਵਿਧੀ ਹਾਲੇ ਤੱਕ ਸ਼ੁਰੂ ਹੀ ਨਹੀਂ ਹੋਈ। ਤਾਂ ਵੱਡੇ ਸਵਾਲ ਇਹ ਨੇ ਕਿ ਜੇਕਰ ਤੁਹਾਨੂੰ ਕੋਈ, ਆਪਾਂ ਇਸ ਵਿਸ਼ੇ ਤੇ ਗੱਲ ਕਰੀਏ, ਕੋਈ ਤੰਗ ਪਰੇਸ਼ਾਨ ਕਰਦਾ, ਕੋਈ ਤੁਹਾਡੇ ਨਾਲ ਧੱਕਾ ਕਰਦਾ, ਤਾਂ ਆਪਣੀ ਆਵਾਜ਼ ਬੁਲੰਦ ਕਰਿਆ ਕਰੋ, ਆਪਣੀ ਆਵਾਜ਼ ਰੱਖਿਆ ਕਰੋ, ਕਿਉਂਕਿ ਤੁਹਾਡੇ ਆਵਾਜ਼ ਬੁਲੰਦ ਕਰਨ ਨਾਲ ਹੋਰ ਬਹੁਤਿਆਂ ਦਾ ਭਲਾ ਹੁੰਦਾ। ਇਸ ਢਾਬੇ ਤੇ ਮੇਰੇ ਨਾਲ ਵੀ ਹੋਈ ਸੀਗੀ ਠੱਗੀ। ਦਿਖਾਈ ਜਰਾ ਵੀ ਜੇ ਕਿੰਨੇ ਕੁ ਪਰਿਵਾਰਕ ਜੀ, ਮਾੜਾ ਦੇਖ ਲਵਾਂ ਹੈ, ਮੈਨੂੰ ਦੱਸ ਦੇ ਮਾੜੇ ਕਿੰਨੇ ਕਿਹਾ। ਚਲੋ ਮੈਂ ਦੱਸ ਦਿੰਦਾ, ਇਸ ਢਾਬੇ ਤੇ ਮੈਂ ਜਗਦੀਪ ਥਲੀ ਨੂੰ ਵੀ ਦੱਸਿਆ, ਇਸ ਢਾਬੇ ਤੇ ਮੇਰੇ ਨਾਲ ਵੀ ਠੱਗੀ ਹੋਈ ਸੀਗੀ। 2016 ਦੀ ਗੱਲ ਹੈ, ਮੈਂ ਦੱਸ ਦਿੰਦਾ ਜਿਹੜੇ ਭੈਣ ਭਰਾ ਦੇਖ ਰਹੇ ਆ। ਤਾਂ ਮੈਂ ਥਲੀ ਤੇ ਅੱਖਾਂ ਬੰਦ ਕਰਕੇ ਭਰੋਸਾ ਕਰ ਸਕਦਾ, ਤਾਂ ਕਾਰਨ ਇਹ ਕਿਉਂਕਿ ਮੈਂ ਖੁਦ ਸ਼ਿਕਾਰ ਹੋ ਚੁੱਕਾ ਇਹਨਾਂ ਦਾ। 2016 ਦੀ ਗੱਲ ਹੈ ਔਰ 2016 ਚ ਇਹਨਾਂ ਨੇ ਕੀ ਕੀਤਾ ਸੀ?
ਮੈਂ ਇੱਥੇ ਆਇਆ ਸੀ ਕਿਉਂਕਿ ਮੈਂ ਦੁਬਈ ਤੋਂ ਉਸ ਸਮੇਂ ਆਇਆ ਸੀਗਾ ਤੇ ਮੈਂ ਫਗਵਾੜੇ ਕਿਸੇ ਤੋਂ ਆ ਕੇ ਪੈਸੇ ਲੈਣੇ ਸੀ। ਮੇਰੀ ਜੇਬ 'ਚ ਸਿਰਫ ਦਰਾਮ ਸੀਗੇ ਤੇ 100 ਰੁਪਿਆ ਸੀ। ਮਤਲਬ ਤੁਸੀਂ ਸਮਝੋ ਮੇਰੀ ਸਥਿਤੀ, ਮੇਰੀ ਜੇਬ 'ਚ ਸਿਰਫ 100 ਰੁਪਿਆ, ਮੈਂ ਇੱਥੇ ਆਇਆ ਔਰ ਮੈਂ ਘਰੋਂ ਬਾਹਰ ਰਹਿੰਦਾ ਸੀ ਕਿਉਂਕਿ ਮੇਰੇ ਮਾਪਿਆਂ ਨੇ ਮੈਨੂੰ ਦੁਬਈ ਭੇਜਿਆ ਸੀਗਾ ਕਿ ਕੰਮ ਕੁੰਮ ਕਰ ਕੋਈ। ਮੇਰਾ ਦਿਲ ਨਹੀਂ ਲੱਗਿਆ, ਮੈਂ ਵਾਪਸ ਆ ਗਿਆ। ਮੈਂ ਕਿਹਾ ਮੈਂ ਜੌਬ ਇੱਥੇ ਕਰ ਲੂੰਗਾ, ਮੈਂ ਬਾਹਰ ਨਹੀਂ ਰਹਿਣਾ। ਤੇ ਮੇਰੀ ਜੇਬ 'ਚ ਕੁਝ ਦਰਾਮ, ਉਹ ਵੀ ਜੋ ਮੈਨੂੰ ਸ਼ਗਨ ਸ਼ੁਗਨ ਮੇਰੇ ਉੱਧਰ ਚਾਚੇ ਸੀ ਉਹਨਾਂ ਨੇ ਦੇਤਾ, ਜਾਂ ਡੈਡੀ ਮੈਨੂੰ, ਉਹ ਵੀ ਬਾਹਰੋਂ ਵਾਪਸ ਆ ਗਏ ਸੀ ਮੇਰੇ ਤੋਂ ਪਹਿਲਾਂ, ਉਹਨੇ ਦਿੱਤਾ ਸੀ। ਤੇ ਮੈਂ ਲੁਧਿਆਣੇ ਫਗਵਾੜੇ ਕਿਸੇ ਤੋਂ ਕੋਈ ਪੇਮੈਂਟ ਲੈਣ ਆਇਆ ਸੀ ਮੇਰੇ ਯਾਰ ਦੋਸਤ ਤੋਂ, ਤਾਂ ਮੇਰੀ ਜੇਬ 'ਚ ਸਿਰਫ 100 ਰੁਪਈਆ ਇੰਡੀਆ ਦਾ ਤੇ ਕੁਝ ਦਰਾਮ ਜਿਹੜੇ ਮੈਂ ਤੜਾਉਣੇ ਸੀ। ਮੈਨੂੰ ਲੱਗਦਾ ਸੀ ਜਲੰਧਰ ਜਾ ਕੇ ਤੜਾਵਾਂਗੇ ਤਾਂ ਰੇਟ ਵੱਧ ਮਿਲੂਗਾ। ਆਪਣੇ ਫਰੈਂਡ ਨੂੰ ਫਗਵਾੜੇ ਤੋਂ ਪਿਕ ਕਰਨਾ ਸੀ ਔਰ ਮੈਂ ਕਿਉਂਕਿ ਬੱਸ ਅੱਡੇ ਰੁਕਿਆ ਤੇ ਭੁੱਖ ਲੱਗੀ। ਮੈਂ ਕਿਹਾ ਚਲੋ, ਲੁਧਿਆਣੇ ਤੋਂ ਆਇਆ ਸੀ, ਨਵਾਂ ਸ਼ਹਿਰ ਤੋਂ ਨਹੀਂ, ਲੁਧਿਆਣੇ ਤੋਂ ਆਇਆ ਸੀ, ਤਾਂ ਮੈਂ ਕਿਹਾ ਚਲੋ ਢਾਬੇ ਤੋਂ ਰੋਟੀ ਖਾ ਲੈਂਦੇ ਆ। ਮੈਂ ਦੋ ਪਰੌਂਠੇ ਆਰਡਰ ਕੀਤੇ, ਇੱਕ ਚਾਹ, ਬਣੇ ਸੀ 40 ਰੁਪਏ। ਮੈਨੂੰ ਯਾਦ ਤਾਂ ਆਇਆ ਕਿਉਂਕਿ ਮੇਰੇ ਕੋਲ ਕੱਲਾ 100 ਰੁਪਿਆ ਸੀ, ਕਿਉਂਕਿ ਜਦੋਂ ਬੰਦੇ ਤੋਂ ਤੁਸੀਂ ਸਾਰੇ ਲੁੱਟ ਹੋਏ ਨੇ, ਫਿਰ ਤੁਹਾਨੂੰ ਠੱਗੀ ਯਾਦ ਰਹਿ ਜਾਂਦੀ ਆ। ਤਾਂ ਮੈਂ ਦੋ ਪਰੌਂਠੇ ਆਰਡਰ ਕੀਤੇ। ਮੈਂ ਕਿਹਾ ਜੀ 15 15 30, 10 ਦੀ ਚਾਹ, 60 ਬਚ ਜਾਣੇ, ਉਹਨਾਂ ਦਾ ਤੇਲ ਪਵਾ ਕੇ ਜਲੰਧਰ ਜਾਵਾਂਗੇ, ਮੁੜ ਕੇ ਆਪਾਂ ਦਰਾਮ ਤੜਾ ਲੈਣੇ ਆ ਤੇ ਚਲੋ ਆਪਣਾ ਖਰਚਾ ਤੁਰ ਪੈਣਾ, ਜਦ ਤਾਈਂ ਕੋਈ ਵਧੀਆ ਨੌਕਰੀ ਲੁਧਿਆਣੇ ਨਹੀਂ ਮਿਲਦੀ। ਤਾਂ ਜਿੱਦਾਂ ਹੀ ਮੈਂ ਪਰੌਂਠੇ ਖਾਣ ਲੱਗਾ, ਉਹ ਕੋਈ ਵੇਟਰ ਆਇਆ, ਮੈਨੂੰ ਕਹਿੰਦਾ ਜੀ ਦਹੀਂ ਰੱਖਤਾ ਕੌਲੀ 'ਚ ਤੇ ਦੂਜੀ ਕੌਲੀ 'ਚ ਖੀਰ ਰੱਖਤੀ। ਮੈਂ ਕਿਹਾ ਇਹ ਕੀ ਹੈ? ਮੈਂ ਤਾਂ ਆਰਡਰ ਨਹੀਂ ਕੀਤਾ। ਉਹ ਹੱਸਣ ਲੱਗ ਪਿਆ। ਮੈਂ ਕਿਹਾ ਕੰਪਲੀਮੈਂਟਰੀ ਆ? ਕਹਿੰਦਾ ਹਾਂਜੀ। ਹੁਣ ਮੈਨੂੰ ਲੱਗਿਆ ਕਿ ਠੀਕ ਹੈ ਕਿ ਹੋ ਸਕਦਾ ਕਈ ਵੇਲੇ ਕੋਈ ਕਿਸੇ ਦੇ ਮਨ ਸਮੱਤਿਆ ਹੀ ਪੈ ਜਾਂਦੀ ਕਿ ਚੱਲ ਯਾਰ ਵਿਚਾਰਾ ਘਰ ਵੀ ਨਹੀਂ ਰਹਿ ਰਿਹਾ ਕਿ ਲੁਧਿਆਣੇ ਤੋਂ ਆਇਆ ਹੋਣਾ। ਮੈਂ ਕਿਹਾ ਆਪਣੇ ਬੰਦਾ ਖਿਆਲ ਬਣਾਉਂਦਾ ਨਾ, ਏਜ ਫੈਕਟਰ ਵੀ ਹੁੰਦਾ ਕਿ ਚੱਲ ਯਾਰ ਮੈਂ ਲੁਧਿਆਣੇੋਂ ਆਇਆ, ਹਾਲੇ ਕੋਈ ਨੌਕਰੀ ਨਹੀਂ, ਕੋਈ ਸਿਰ ਪੈਰ ਨਹੀਂ, ਘਰ ਵੀ ਨਹੀਂ ਜਾ ਰਿਹਾ ਮੈਂ, ਤੇ ਮੈਂ ਜਲੰਧਰ ਵੀ ਜਾਣਾ, ਹੋ ਸਕਦਾ ਤੇ ਕੋਈ ਮਨ ਸਮੱਤਿਆ ਆਈ ਤੇ ਇਹਨੇ ਮੈਨੂੰ ਦੇ ਦਿੱਤਾ। ਚਲੋ ਜਿੱਦਾਂ ਹੀ ਮੈਂ ਖੀਰ, ਇੰਨੀ ਕੁ ਕੌਲੀ ਵਿੱਚ ਸੀ, ਖੀਰ ਖਾਧੀ, ਦਹੀਂ ਖਾਧਾ, ਪਰੌਂਠੇ ਖਾਧੇ। ਮੈਂ ਕਿਹਾ ਜੀ ਆਹ ਲਓ ਜੀ ਤੁਹਾਡੇ 50 ਦਾ ਨੋਟ ਫੜਾਇਆ, ਦੋ 50 50 ਦੇ ਸੀਗੇ। ਮੈਂ ਕਿਹਾ ਜੀ ਆਹ ਲਓ, ਚਲੋ 10 ਤੁਸੀਂ ਰੱਖ ਲਓ। ਕਹਿੰਦਾ ਮੈਂ ਤਾਂ ਆਪਣੇ ਚ ਤੋਂ ਟਿੱਪ ਦਿੱਤੀ, ਤੇ ਮੈਨੂੰ ਕਹਿੰਦਾ 10 ਨਹੀਂ 50, 40 ਹੋਰ ਤੇ। ਮੈਂ ਕਿਹਾ ਕਿੱਦਾਂ? ਕਹਿੰਦਾ 40 ਤੇਰੇ ਬਣੇ, 15 ਪਰੌਂਠੇ, ਮਤਲਬ 15 15 30 ਰੁਪਏ ਪਰੌਂਠੇ ਦੇ, 10 ਰੁਪਏ ਚਾਹ, 40, 25 ਦਾ ਦਹੀਂ, 25 ਦੀ ਖੀਰ। ਮੈਂ ਕਿਹਾ ਮੈਂ ਆਰਡਰ ਕੀਤਾ। ਕਹਿੰਦਾ ਖਾ ਲੈ ਤੂੰ। ਮੈਂ ਕਿਹਾ ਖਾ ਲੈ ਬਸ। ਫੇਰ ਕਹਿੰਦਾ ਪੈਸੇ ਦੇ। ਫਿਰ ਮੈਂ ਵੀ ਸੋਚਿਆ ਕਿ ਯਾਰ ਐਦਾਂ ਫਸਾਉਂਦੇ ਆ। ਹੁਣ ਮੈਨੂੰ ਲੱਗਿਆ ਕਿ ਹੋ ਸਕਦਾ ਯਾਰ ਅਗਲੇ ਕਹਿੰਦਾ ਕਿ ਚੱਲ ਦਹੀਂ ਦੇ ਦੇ, ਇੰਨੀ ਕੁ ਕੌਲੀ ਜਿਹੀ ਸੀਗੀ ਕਿ ਹੋ ਸਕਦਾ ਪਰੌਂਠੇ ਨਾਲ ਕੰਪਲੀਮੈਂਟਰੀ ਹੋਵੇ ਵੀ ਚਲੋ ਹੋ ਸਕਦਾ ਅਗਲਾ ਕਹਿੰਦਾ ਖੀਰ ਪਈ ਹੈ, ਸਿੱਟਣੀ ਕਾਹਨੂੰ, ਉਹਨੂੰ ਦੇ ਦਿਓ। ਤੇ ਬੰਦਾ ਆਪ ਨਾ ਸੋਚੇ, ਸਵਾਲ ਕਰੇ। ਜੇ ਕੋਈ ਨਜਾਇਜ਼ ਚੀਜ਼ ਦਿੰਦਾ ਤਾਂ ਵੀ ਕਹੇ ਕਿ ਮੈਨੂੰ ਕਿਉਂ ਦੇ ਰਿਹਾ, ਕਿਉਂਕਿ ਜਦ ਤੁਸੀਂ ਉਹਦੀ ਬਾਉਂਡਰੀ ਦੇ ਅੰਦਰ ਹੈ ਨਾ, ਬਾਹਰ ਆਉਣ ਲੱਗੇ ਫਿਰ ਅਗਲਾ ਕਹਿੰਦਾ ਕਿ ਲੈ ਦੇ ਪੈਸੇ ਦੇ। ਮੇਰੇ ਤੋਂ ਸਿਰਫ 10 ਬਚੇ, ਮੈਂ ਉਹ ਵੀ ਦੇ ਦਿੱਤੇ। ਮੈਂ ਕਿਹਾ ਰੱਖੋ ਭਾਈ। ਫਿਰ ਮੈਂ ਫਗਵਾੜੇ ਤੋਂ ਹੀ ਦਰਾਮ ਤੜਾ ਲਏ, ਜਲੰਧਰ ਨਹੀਂ ਗਏ, ਫਿਰ ਉੱਥੋਂ ਹੀ ਤੜਾ ਤੜੂ ਲਏ। ਮਤਲਬ ਇਦਾਂ ਮੇਰੇ ਨਾਲ ਠੱਗੀ ਹੋਈ ਸੀਗੀ ਇਸੇ ਹੀ ਢਾਬੇ ਤੇ, ਔਰ ਐਗਜ਼ੈਕਟਲੀ ਇਹੀ ਜਿਹੜਾ ਬੁੜਾ ਸੀ ਉਹੀ ਸੀ, ਮੈਨੂੰ ਯਾਦ ਹੈ, 10 ਸਾਲ ਪਹਿਲਾਂ ਦੀ ਗੱਲ ਆ। ਪਰ ਉਦੋਂ ਸੋਸ਼ਲ ਮੀਡੀਆ ਦਾ ਇੰਨਾ ਜ਼ਮਾਨਾ ਨਹੀਂ ਸੀ, ਅਸੀਂ ਕਿੱਥੇ ਆਜ ਤੱਕ ਵਾਲੇ ਜਾਂ ਜ਼ੀ ਨਿਊਜ਼ ਵਾਲਿਆਂ ਨੂੰ ਲੱਭਣਾ ਸੀਗਾ ਕਿ ਸਾਡੀ ਖਬਰ ਲਾਓ 100 ਰੁਪਏ ਪਿੱਛੇ। ਉਸ ਟਾਈਮ ਜਦੋਂ ਮੈਂ ਮੀਡੀਆ 'ਚ ਨਹੀਂ ਸੀਗਾ, ਅਸੀਂ ਜੇ ਕੋਈ ਸ਼ਹਿਰ 'ਚ ਟਰਬਲ ਵੀ ਹੁੰਦੀ ਸੀਗੀ, ਜੇ ਕਿਸੇ ਪੱਤਰਕਾਰ ਕੋਲ ਜਾਂਦੇ ਵੀ ਹੁੰਦੇ ਤਾਂ ਅਗਲਾ ਕਹਿੰਦੇ ਇਹ ਕਿੱਡੀ ਕੁ ਬੜੀ ਗੱਲ ਆ, ਹੁੰਦਾ ਹੀ ਆ, ਛੱਡੋ ਪਰੇ। ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜੇ ਐਕਟਿਵ ਹੋਇਆ ਤਾਂ ਲੋਕਾਂ ਦਾ ਬਹੁਤ ਭਲਾ ਹੋ ਰਿਹਾ, ਲੋਕਾਂ ਦੀ ਹੈਲਪ ਹੋ ਰਹੀ ਹੈ। ਇਸ ਗੱਲ ਲਈ ਅੱਜ ਜਗਦੀਪ ਥਲੀ ਦੀ ਵੀ ਸ਼ਲਾਘਾ ਬਣਦੀ ਹੈ ਕਿ ਰੋਪੜ ਤੋਂ ਆ ਕੇ ਉਹਨੇ ਫਗਵਾੜੇ ਇਹ ਗੱਲ ਨੂੰ ਉਜਾਗਰ ਕੀਤਾ, ਇੱਥੇ ਚਾਨਣਾ ਪਾਇਆ ਔਰ ਇਹਨਾਂ ਲੋਕ ਚੇਤਨਾ ਜਿਹੜੀ ਹੈ ਉਹ ਵੀ ਉਹਨੂੰ ਉਹਨਾਂ ਹੋਰ ਜਾਗਰਤੀ ਆਉਂਦੀ ਆ। ਇੱਕ ਹੁਣ ਮੇਰੇ ਖਿਆਲ ਜਗਦੀਪ ਹੀ ਆ, ਨਹੀਂ ਜਗਦੀਪ ਉਹ ਚਲਾ ਗਿਆ, ਉਹ ਮੂਹਰੇ ਚਲ ਗਿਆ। ਉਹਨਾਂ ਨੂੰ ਪੁੱਛ ਲਈਏ, ਗੱਡੀ ਬਰਾਬਰ ਲਾ ਦੇ, ਗੁਰਪ੍ਰੀਤ ਨੂੰ ਫੋਨ ਕਰਕੇ ਨਵੇਂ ਸ਼ਹਿਰ ਰੋਟੀ ਖਾ ਕੇ ਚੱਲਦੇ ਇਕੱਠੇ। ਤਾਂ ਚਲੋ ਆਪਾਂ ਕੋਸ਼ਿਸ਼ ਕਰਦੇ ਉਹਨਾਂ ਨਾਲ ਰਾਬਤਾ ਬਣਾਈਏ, ਸਾਡੇ ਸ਼ਹਿਰ 'ਚ ਹੀ ਲੰਘਣਾ ਉਹਨਾਂ ਨੇ, ਜੇ ਉਹਨਾਂ ਨਾਲ ਟਾਈ ਅਪ ਹੁੰਦਾ ਤਾਂ ਇਦਾਂ ਨਾ ਜਾਣ ਉਹ, ਰੋਟੀ ਇਕੱਠੇ ਬਹਿ ਕੇ ਖਾ ਲਈਏ। ਠੀਕ ਹੈ ਜੀ, ਤੁਸੀਂ ਬਹੁਤ ਸਾਥ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਵੱਡੀ ਗੱਲ ਇਹੀ ਹੈ ਕਿ ਪੰਜਾਬ ਜਿਹੜਾ ਆ ਹਮੇਸ਼ਾ ਸੱਚ ਦੇ ਨਾਲ ਖੜਦਾ। ਮੈਂ ਤਾਂ ਜਗਦੀਪ ਥਲੀ ਨੂੰ ਅੱਜ ਸ਼ੇਅਰ ਜਿਹਾ ਡੈਡੀਕੇਟ ਕਰਕੇ ਸੁਣਾਇਆ ਤੇ ਉਹ ਵੀ ਆਪਾਂ ਪਾ ਦਿਆਂਗੇ। ਤਾਂ ਪੰਜਾਬ ਦੀ ਵੱਡੀ ਗੱਲ ਇਹ ਹੈ ਕਿ ਹਮੇਸ਼ਾ ਸੱਚੇ ਦੇ ਨਾਲ ਖੜਦਾ। ਇਸੇ ਤਰੀਕੇ ਪੰਜਾਬ ਦੇ ਨਾਲ ਖੜਦੇ ਰਹੋ, ਆਪਣੇ ਨਾਲ ਖੜਦੇ ਰਹੋ। ਹੁਣ ਜਿੰਨੀ ਕੁ ਨਕੇਲ ਪੰਜਾਬ ਤੇ ਨਾ, ਪੰਜਾਬ ਨੂੰ ਜਿੰਨਾ ਕੁ ਟਾਈਟ ਕੀਤਾ ਮਾੜੇ ਅਨਸਰਾਂ ਨੇ ਜਾਂ ਪੰਜਾਬ 'ਚ ਜਿੰਨੇ ਬੁਰੇ ਹਾਲਾਤ ਨੇ, ਇਹ ਹੱਦ ਹੋ ਰਹੀ ਹੈ। ਔਰ ਉਮੀਦ ਕਰਦੇ ਹਾਂ ਕਿ ਜਦੋਂ ਹੱਦ ਨਾਲੋਂ ਵੱਧ ਹੁੰਦੀ ਹੈ ਨਾ, ਜਾਂ ਸਪਰਿੰਗ ਨੂੰ ਜ਼ਿਆਦਾ ਟਾਈਟ ਕੀਤਾ ਜਾਂਦਾ, ਫਿਰ ਉਹ ਉਛਲਦਾ। ਤਾਂ ਪੰਜਾਬ ਇਸ ਗੁਲਤਾਨ ਚੋਂ, ਮਤਲਬ ਜੋ ਨਸ਼ਿਆਂ ਦੇ ਹਾਲਾਤ ਆ, ਜਾਂ ਪੰਜਾਬ ਜੋ ਠੱਗੀ ਠੋਰੀ ਦਾ ਕੰਮ ਚੱਲ ਰਿਹਾ 420 ਦਾ, ਜਾਂ ਜਿਹੜਾ ਕ੍ਰਾਈਮ ਵੱਧ ਰਿਹਾ, ਇਹ ਤੋਂ ਪੰਜਾਬ ਆਪਣੇ ਆਪ ਹੀ ਹੁਣ ਚਿੱਤ ਤਕੜਾ ਕਰਕੇ, ਚਿੱਤ ਇਕਾਗਰ ਕਰਕੇ, ਦ੍ਰਿੜ ਨਿਸ਼ਚੈ ਕਰਕੇ ਪੰਜਾਬ ਆਪ ਹੀ ਆਜ਼ਾਦ ਹੋਊਗਾ। ਉਮੀਦ ਕਰਦੇ ਹਾਂ ਪੰਜਾਬ ਤੇ ਚੰਗੇ ਦਿਨ ਫਿਰ ਤੋਂ ਦੁਬਾਰਾ ਤੇ ਆਣਗੇ, ਪਰ ਆਉਣੇ ਆਪਣੀ ਏਕਤਾ ਨਾਲ, ਆਪਣੀ ਸਾਂਝ ਨਾਲ, ਆਪਣੇ ਭਾਈਚਾਰੇ ਨਾਲ। ਤਾਂ ਭਾਈਚਾਰਾ ਸਟਰੋਂਗ ਰੱਖਿਓ, ਭਾਈਚਾਰਾ ਮਜ਼ਬੂਤ ਰੱਖਿਓ ਔਰ ਸੱਚੇ ਨਾਲ ਖੜ ਜਾਓ, ਕਿਉਂਕਿ ਸੱਚੇ ਨਾਲ ਰੱਬ ਵੀ ਰਾਜੀ ਹੁੰਦਾ। ਬਹੁਤ ਬਹੁਤ ਸ਼ੁਕਰੀਆ।